<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਦੁਪਹਿਰ ਦੇ 3:30, 3:30 ਹੋ ਗਏ ਤੇ ਅਸੀਂ ਇਸ ਟਾਈਮ ਮਸਤੀਆਂ ਮਾਰਦੇ ਪਏ ਆ ਤਿੰਨੇ ਚਾਰੇ ਜਣੇ। ਉਹ ਦੇਖ ਉਧਰ। ਹਾਂ ਬਈ। ਹਾਂ, ਲੇਟਦਾ ਕਣਕਾਂ ਵਾਲੀਆਂ ਬੋਰੀਆਂ ਪਰ। ਕਿਆ ਕਹਿੰਦਾ? ਹਾਂ, ਕਿਆ ਹਾਲ ਹੈ?
ਵਧੀਆ।
ਵਧੀਆ ਹੈਂ?
ਹਾਂ, ਵਧੀਆ।
ਉੱਥੇ ਮਿੱਟੀ ਮਾ ਲੇਟੇ ਕਰਨਾ, ਉਹ ਦੇਖ।
मिट्टी नहीं, यहाँ पे लेटे थे।
ਹੈਂ?
यहाँ पे लेटे थे।
ਤੇ ਫਿਰ ਅੱਜ ਤੁਹਾਨੂੰ ਆਪਣੇ ਬਚਪਨ ਦੀ ਡਰਿੰਕ ਬਣਾ ਕੇ ਪਿਲਾਈਏ ਫਿਰ, ਦੁੱਧ ਸੋਡਾ। ਹੈਂ? ਦੁੱਧ ਸੁੰਡੀ ਨਹੀਂ।
ਦੁੱਧ ਸੋਡਾ।
ਹਾਂ, ਦੁੱਧ ਸੋਡਾ।
ਦੁੱਧ ਸੋਡਾ।
ਨਾ, ਐਵੇਂ ਚਾਹ ਨਹੀਂ ਪੀਣੀ ਬਾਈ। ਓਏ ਗੁਰਸ਼ਾਨ, ਚਾਹ ਪੀਣੀ ਤੈਂ?
ਦੁੱਧ ਸੋਡਾ।
ਕਿਆ ਪੀਣਾ?
ਦੁੱਧ ਸੋਡਾ।
ਓ ਉਰੇ ਤਾਂ ਆ। ਹੈ ਲੈ। ਓ ਯਾਰ, ਐ ਨਾ ਕਰੇ ਕਰ ਫੇਰ ਦੇਖ ਤੂੰ। ਦੁੱਧ ਸੋਡਾ ਪੀਣਾ? ਬਣਾਵਾਂ? ਹਾਂ ਭਾਈ, ਦੁੱਧ ਸੋਡਾ। ਹਾਂ ਵੀ ਹਰਜਸ, ਦੁੱਧ ਸੋਡਾ। ਇਹਨੂੰ ਛੱਡ ਦੇ, ਤੇਰੇ ਵੱਸ ਕੀ ਨਹੀਂ ਹੈ। ਹੈਲੋ, ਖੜਾ ਹੋ, ਚਲੋ ਅੰਦਰ। ਇਹਦੇ ਕੱਪੜੇ ਝਾੜ। ਹੁਣ ਆਪ ਵੀ ਪੀਨੇ ਆ, ਇਹ ਨਿਆਣਿਆਂ ਨੂੰ ਵੀ ਪਿਲਾਨੇ ਆ ਦੁੱਧ ਸੋਡਾ। ਉਹਦੇ ਵਾਸਤੇ ਆਪਾਂ ਨੂੰ ਕਿਆ ਚਾਹੀਦਾ? ਦੁੱਧ ਸੋਡਾ ਬਣਾਉਣ ਵਾਸਤੇ ਆਪਾਂ ਨੂੰ ਕਿਆ ਕਿਆ ਚਾਹੀਦਾ? ਆਪਾਂ ਨੇ ਇੰਨਾ ਕੁ ਪਾਣੀ ਲੈ ਲੈਣਾ ਸਾਫ਼ ਫਿਲਟਰ ਵਾਲਾ ਥੋੜ੍ਹਾ ਜਿਹਾ, ਕਿਉਂਕਿ ਠੰਡੇ ਦੁੱਧ 'ਚ ਚੀਨੀ ਘੁਲਦੀ ਨਹੀਂ। ਆਪਾਂ ਨੇ ਪਹਿਲਾਂ ਚੀਨੀ ਘੋਲ ਲੈਣੀ ਹੈ
ਮਿੱਠੀ ਚੀਨੀ ਹੈ।
ਇੰਨੀ ਕੁ ਉਹਦੇ 'ਚ, ਹਨਾ? ਇਹ 'ਚ ਹਰਜਸ ਚੀਨੀ ਪਾ ਚਾਰ ਪੰਜ ਚਮਚੇ। ਦਿਖਾ ਕੇ ਪਾਈਂ ਮੈਨੂੰ। ਫੇਰ ਚਾਹੀਦਾ ਆਪਾਂ ਨੂੰ ਦੁੱਧ। ਇਹ ਆਪਾਂ ਨੇ ਲਿਆ ਕਿਲੋ।
ਕਿਲੋ।
ਚੱਲ ਪਾ ਉਸ ਮਾ ਚੀਨੀ। ਇੱਕ, ਦੋ, ਤਿੰਨ, ਚਾਰ, ਪੰਜ, ਹੋਰ ਪਾ ਦੇ, ਛੇ, ਪਾ ਦੇ ਸੱਤ, ਅੱਠ, ਬਸ। ਦੇਖੋ।
ਅੱਠ ਹੋ ਗਿਆ।
ਹਾਂ, ਬਹੁਤ ਹੈ। ਤੇ ਹੋਰ ਚਾਹੀਦਾ ਆਪਾਂ ਨੂੰ ਸੋਡਾ ਇੱਕ, ਤੇ ਫਲੇਵਰ ਦੇਣੇ ਵਾਸਤੇ ਕਿਆ?
ਰੂਹ ਅਫਜ਼ਾ।
ਰੂਹ ਅਫਜ਼ਾ। ਹਾਂ ਬਈ, ਕਿਆ ਆਹ?
ਵਧੀਆ।
ਹੈਂ?
ਵਧੀਆ।
ਵਧੀਆ ਨਹੀਂ ਹੈ, ਕਿਆ ਆਹ?
ਫੂਟਾ ਅੱਜ।
ਰੂਹ ਅਫਜ਼ਾ।
ਹਾਂ।
ਕਿਆ ਹੈਗਾ?
ਫੂਟਾ ਵੱਜ।
ਕਿਆ ਹੈਗਾ?
ਫੂਟ ਵਾਜਾ।
ਰੂਹ ਅਫਜ਼ਾ।
ਰੂਹ ਅਫਜ਼ਾ।
ਹਾਂ, ਰੂਹ ਅਫਜ਼ਾ। ਹੁਣ ਪਹਿਲਾਂ ਚੀਨੀ ਘੋਲਾਂਗੇ। ਚਮਚਾ ਲਿਆ ਭਾਈ। ਹਾਂ ਭਾਈ, ਚੀਨੀ ਆਪਾਂ ਨੇ ਘੋਲ ਲਈ। ਦੁੱਧ ਆਪਣੇ ਕੋਲ ਠੰਡਾ, ਸੋਡਾ ਵੀ ਠੰਡਾ ਹੈਗਾ। ਇਹ ਰੂਹ ਅਫਜ਼ਾ ਥੋੜ੍ਹਾ ਜਿਹਾ ਹੋਇਆ, ਦੇਖਾਂਗੇ ਜੇ ਨਾ ਜ਼ਿਆਦਾ ਠੰਡਾ ਹੋਇਆ ਫਿਰ ਆਪਾਂ ਇਹ 'ਚ ਬਰਫ਼ ਸਿੱਟ ਲਾਂਗੇ ਥੋੜ੍ਹੀ ਜਿਹੀ। ਤੇ ਹੁਣ ਇਹ ਸਾਰਿਆਂ ਨੂੰ ਮਿਕਸ ਕਰ ਦੇਣਾ। ਲੈ ਫੜੀਂ, ਬਣਾ ਤੂੰ ਵੀਡੀਓ। ਹੱਥ ਉਹ ਕਰ ਲੈ। ਇਹ 'ਚ ਪਾਵਾਂਗੇ ਪਹਿਲਾਂ ਆਪਾਂ ਥੋੜ੍ਹਾ ਜਿਹਾ ਰੂਹ ਅਫਜ਼ਾ। ਬਸ ਮਾੜਾ ਜਿਹਾ ਫਲੇਵਰ ਦੇਣੇ ਵਾਸਤੇ।
स्मेल आई है मुझको।
ਸਮੈਲ ਕਾਸ ਕੀ ਆ ਰਹੀ ਹੈ? ਫੇਰ ਪਾ ਲਵਾਂਗੇ ਚੀਨੀ। ਉਹ ਪਰੇ ਕਰ ਲੈ ਜੂੜੀ।
मैं जूड़ी हूँ। अब मैं मैं जूड़ी हूँ।
ਠੀਕ ਆ। ਫੇਰ ਪਾ ਲਵਾਂਗੇ ਆਪਾਂ ਸੋਡਾ।
सोडा। सोडा।
ਇਹ ਬਣ ਜਾਏਗਾ
ठंडा ठंडा सोडा।
ਸੋਡਾ।
सोडा। वो देखो, देखो, पिंक पिंक हो गया।
ਹਾਂ, ਇਹਨੂੰ ਥੋੜ੍ਹਾ ਜਿਹਾ ਹਿਲਾ ਲਾਂਗੇ। ਓ ਤੂੰ
स्मेल
ਸਮੈਲ ਨਹੀਂ ਦੇਖ ਰਿਹਾ ਮੈਂ।
पिंक पिंक देख लिया। ज्यादा नहीं बाबा, ज्यादा नहीं डालना।
ਦੁੱਧ ਸੋਡਾ ਆਪਣਾ ਬਣ ਕੇ ready.
Ready.
Ready steady India.
Ready steady India. Ready steady India.
Go.
What?
ਨੀਰਾ ਇਸ਼ਕ।
मेरे को टेस्ट कर देती।
ਲੈ।
Honey, yummy good.
ਹੈਂ, ਠੀਕ ਹੈ।
हाँ।
ਸੋਡਾ ਹੋਰ ਪਾ ਦਈਏ ਥੋੜ੍ਹਾ ਜਿਹਾ, ਹਟੀ।
Soda. Soda, soda. Soda, soda, soda.
ਕਿਉਂਕਿ ਮਿੱਠਾ ਜਿਹਾ ਥੋੜ੍ਹਾ ਜਿਹਾ ਤੇਜ਼ ਹੋ ਗਿਆ, ਇਸ ਕਰਕੇ। ਆੜ ਫਿਰ। ਉਹ ਤੇਰਾ ਕੋਈ ਤਾਂ ਕਾਂਡ ਕਰਨਾ ਹੀ ਆਪਾਂ ਨੇ। ਠੰਡਾ ਠੰਡਾ। ਲੈ ਭਾਈ, ਦੁੱਧ ਸੋਡਾ ਬਣ ਕੇ ਤਿਆਰ ਆ ਸਾਡਾ। ਹੁਣ ਇਹਨੂੰ ਪੀਨੇ ਆ ਤੇ ਨਜ਼ਾਰੇ ਲੈਨੇ ਆ। ਸਾਰਿਆਂ ਨੇ ਰੱਜ ਰੱਜ ਕੇ ਪੀਣਾ, ਧੁੱਕੀਆਂ ਕੱਢਣੀਆਂ।
ਭੁੱਖੀ ਨਹੀਂ ਆਤੇ।
ਉਹ ਭੁੱਕੀ ਨਹੀਂ, ਧੁੱਕੀ।
ਤੁੱਕੀ ਹੂੰ।
ਹਾਂ, ਧੁੱਕੀ ਕੱਢਣੀ ਹੈ।
ਤੁੱਕੀ।
ਹਾਂ, ਬੈਠ ਕੇ ਪੀਓ, ਦੱਸੋ ਕੈਸਾ ਲੱਗ ਰਿਹਾ? ਸਵਾਦ ਹੈ?
ਸਵਾਦ।
ਹੈਂ, ਹੈਂ ਬਈ?
हाँ, स्वाद है।
ਪੱਕੀ ਬਾਤ ਹੈ। ਆਪਾਂ ਨੂੰ ਗਗਨ ਬਾਈ ਦਾ ਫੋਨ ਆ ਗਿਆ, ਪਹਿਲਾਂ ਫੋਨ ਸੁਣ ਲੈਂਦੇ ਆ।
बहुत ही टेस्टी है। हाँ, बहुत ही टेस्टी है।
ਆਹਾ ਹਾ ਹਾ ਹਾ, ਕੈਸਾ ਹੈ?
बढ़िया है।
ਹਾਂ, ਵਧੀਆ, ਨੀਰਾ ਇਸ਼ਕ।
ਹਾਂ, ਉਹੀ ਬਾਜ਼ਾਰਾਂ 'ਚ ਪੈਸੇ ਲਾਂਦੇ ਫਿਰੀ ਜੋ, ਆਪਣਾ ਬਣਾ ਕੇ ਪੀਓ, ਹੈ ਕਿ ਨਹੀਂ? ਨਾਲੇ ਤਾਕਤ ਘਰ ਦੇ ਦੁੱਧ ਦੀ। ਹਾਂਜੀ ਮਿੱਤਰੋ, ਨਿਆਣਿਆਂ ਨੂੰ ਦੁੱਧ ਸੋਡਾ ਤੇ ਪਿਲਾਉਣ ਤੋਂ ਬਾਅਦ ਹੁਣ ਚੱਲੇ ਆਂ ਅਸੀਂ ਗੇੜਾ ਲੈ ਕੇ, ਤੇ ਡਰਾਈਵਰ ਆਪਾਂ ਰੱਖ ਲਿਆ ਬਾਈ। ਬਹੁਤ ਦੇਰ ਹੋ ਗਈ ਸੀ ਇਕੱਲਿਆਂ ਚਲਾਉਂਦੇ ਨੂੰ। ਉਹ ਡਰਾਈਵਰ ਬਾਹਰ ਵਾਲਾ ਨਾ, ਹਲੇ ਭੁਲੇਖਾ ਪੈਂਦਾ ਇਹਨੂੰ। ਦੇਖੋ ਫਿਰ ਸਾਡਾ ਡਰਾਈਵਰ, ਇਹ US ਵਾਲੇ ਡਰਾਈਵਰ ਹੈ, 16-16 ਘੰਟਿਆਂ ਵਾਲੇ। ਇਹ ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸ ਦਈਏ ਵੀ ਇਹ ਹੈਗਾ ਲਵ ਦਾ ਭਾਈ ਸੇਠੀ। ਲਵ ਨੂੰ ਤਾਂ ਜਾਣਦੇ ਆ ਸਾਰੇ, ਇਹ ਸੇਠੀ ਆ ਉਹਦਾ ਵੱਡਾ ਭਾਈ। ਇਹ ਕਹਿੰਦਾ ਮੈਂ ਗੱਡੀ ਚਲਾਣੀ ਆ, ਮੈਂ ਕਿਹਾ ਚੱਲ ਫਿਰ ਆ ਜਾ। ਮੈਂ ਕਿਹਾ ਅੰਬਾਲੇ, ਕਹਿੰਦਾ ਉੱਥੇ ਆ ਜਾ, ਕਹਿੰਦਾ ਤੂੰ ਮੈਨੂੰ, ਕਹਿੰਦਾ ਰਾਜਪੁਰੇ ਆ ਜਾ। ਉਹ ਮੈਂ ਕਿਹਾ ਮੈਂ 750 ਦਾ ਟੋਲ ਕਟਾਊਂਗਾ ਜਾਣ ਲੱਗੇ, ਫਿਰ ਆਣ ਲੱਗੇ ਕਟਾਊਂਗਾ। ਮੈਂ ਕਿਹਾ ਬਸ ਇੱਥੇ ਹੀ ਰਹਿ ਜਾਣਾ। ਮੈਂ ਕਿਹਾ ਮੈਂ ਤਾਂ, ਹੈਂ? ਵਿੱਚੋਂ ਵਿੱਚ ਕਿੱਥੇ ਤੋਂ ਆ ਜਾਂਦਾ। ਬਾ ਹੁਣ ਇਹ ਕਹਿੰਦਾ ਮੈਂ ਸ਼ੌਂਕ ਪੂਰਾ ਕਰਨਾ, ਕਹਿੰਦਾ ਚਲਾ ਕੇ ਦੇਖਣਾ। ਕਿੰਨੇ ਸਾਲ ਬਾਅਦ ਲੱਗਿਆ ਚਲਾਣ?
ਮੈਂ 2013 ਚ ਲਾਸਟ ਚਲਾਈ।
2013 ਦੇ ਲਾਸਟ 'ਚ ਚਲਾਈ ਵੀ ਐ ਇਹਨੇ ਗੱਡੀ।
25 ਜਾਂਦਾ।
ਆ ਹਿਸਾਬ ਲਾ ਲਾ ਹੁਣ ਕਿੰਨੇ ਸਾਲ, 12-13 ਸਾਲ ਹੋ ਗਏ ਆ। ਚਲੋ, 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 ਚਲੋ। ਇਹ ਬੇਬੀ। ਚੱਲ, ਚੱਲ, ਚੱਲ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਉਹਨੇ ਉੱਥੇ ਹੀ ਰੋਕ ਲੈਣੀ। ਚੱਲ, ਚੱਲ, ਚੱਲ। ਮਹਾਰਾਜ ਦੇ ਪਾਤਸ਼ਾਹ। चलो, चलो, चलो। कैसा लग रहा है आपको इंडिया का ट्रक चला के? हैं? ऊंचा है? ਸਾਰਾ ਕੁਝ ਦਿਖਦਾ ਹੈ ਥੱਲੇ।
ਪਰ ਸ਼ੀਸ਼ੇ ਬਹੁਤ ਜ਼ਿਆਦਾ ਨੇੜੇ ਲੱਗਦੇ ਨੇ ਨਾ।
ਹਾਂ।
ਸਾਡੇ ਤਾਂ ਬਹੁਤ ਸਾਰਾ ਲੱਗਦਾ ਨਾ, ਕੋਈ ਤਰ੍ਹਾਂ ਪਿੱਛੇ ਹਰ ਚੀਜ਼ ਦਾ ਪਤਾ।
ਹਾਂ। ਇਹ ਕੁਛ ਤਾਂ ਫਰਕ ਹੋਊਗਾ ਅਮਰੀਕਾ 'ਚ ਔਰ ਇੰਡੀਆ 'ਚ। ਹੈਂ?
ਉੱਥੇ ਵਧੀਆ ਥੋੜ੍ਹੀ।
ਹਾਂ। ਬਾ ਜੇ ਤੂੰ 2-4 ਦਿਨ ਹੋਰ ਲੇਟ ਆਂਦਾ, ਇਹਦੇ 'ਚ ਵੀ ਪਸੀਨਾ ਆਣਾ ਹਟ ਜਾਣਾ ਤਾ। ਹਾਂ। ਲਾ ਭਾਈ, ਚੜ੍ਹ ਗਏ ਜੀਟੀ ਰੋਡ ਤੇ। ਉਹ ਜੀਟੀ ਰੋਡ ਤੇ ਦੁਹਾਈਆਂ ਪਾਵੇ ਯਾਰਾਂ ਦਾ ਟਰੱਕ ਬੱਲੀਏ। ਸਭ ਤੇ ਖੁੰਝੇ ਵਾਲਾ ਹਾਰਨ ਮਾਰ, ਉਹੀ ਵੱਜੇਗਾ ਜੀਟੀ ਰੋਡ ਤੇ ਦੁਹਾਈਆਂ ਪਾਵੇ।
ਮਹਾਰਾਜ ਸੱਚੇ ਪਾਤਸ਼ਾਹ ਜੀ। ਹਾਂ, ਜਾਂਦੀਆਂ ਡਿਫੈਂਡਰ। ਇਹ ਸਾਡੀ ਕਾ ਡਿਫੈਂਡਰ ਨਾਲੋਂ ਘੱਟ ਆ ਕਹਿੰਦੇ।
ਹਾਂ, ਵੱਡਾ ਡਿਫੈਂਡਰ
ਬਸ ਬਸ, ਹੁਣ ਹੋਰ ਨਹੀਂ ਪੈਣੇ। ਕਿੱਥੇ ਗੇਅਰ ਲੱਭਦਾ ਫਿਰਦਾ।
ਹੱਥ ਰੱਖਣਾ ਪੈਂਦਾ।
ਹੋਰ ਨਹੀਂ ਪੈਣਗੇ, ਇੰਨੇ ਕੁ ਪੈਣਗੇ ਬਸ।
ਯੂ ਟਰਨ ਮਾਰਨਾ ਨਾ ਪੂਰੀ।
ਆ ਉਹ ਅੱਗਿਓਂ ਪੁਲ ਦੇ ਲਾਗਿਓਂ, ਪੁਲ ਪਾਰ ਕਰਕੇ।
ਤੋਂ ਪਹਿਲਾਂ।
ਹਾਂ, ਯੂ ਟਰਨ ਮਾਰ ਕੇ ਇਧਰੋਂ ਰੋਂਗ ਸਾਈਡ ਉੱਪਰ ਚੜ੍ਹ ਜਾਂਗੇ ਜਾਂ ਉਧਰੋਂ ਹੀ ਲੈ ਲਈ, ਐ ਘੁੰਮ ਕੇ ਫੇਰ ਚੜ੍ਹ ਜਾਂਗੇ ਉੱਪਰ। ਚੱਲ ਚੱਲ, ਇੰਡੀਆ ਇੱਥੇ ਕੋਈ ਨਹੀਂ ਰੁਕਦਾ। ਹੁਣ ਆਵੇ ਰੋਕਣਾ ਪੈਣਾ। ਚੱਲ ਬੈਕ ਲੈ ਲੈ, ਇੱਕ ਵਾਰੀ ਬੈਕ ਲੈ ਲੈ। ਚੱਲ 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 ਚੱਲ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਅੱਖਾਂ ਮੀਚ ਕੇ। ਚੱਲ ਬਸ ਬਸ, ਇੱਧਰਲੇ ਪਾਸੇ ਹੀ ਆਣ ਦੀ, ਇੱਧਰਲੇ ਪਾਸੇ ਲੈ ਕੇ ਨਾ ਯੂ ਟਰਨ।
ਤਾਂ ਹੀ ਤੁਸੀਂ ਇਵੇਂ ਚਲਾਉਂਦੇ ਹੋ ਨਾ, ਤਾਂ ਹੀ ਇਵੇਂ ਚਲਾਉਂਦੇ ਹੋ ਨਾ ਸੀਟ ਤੇ ਵੀ ਰੱਖਣੀ।
ਨਹੀਂ, ਮੈਂ ਤਾਂ ਸਿੱਧਾ ਹੀ ਸਿੱਧਾ ਚਲਾਨਾ।
ਨਹੀਂ, ਇਵੇਂ ਜ਼ਿਆਦਾ ਤੁਹਾਡੇ ਤੋਂ ਇਵੇਂ ਡਰਾਈਵਰ ਹੁੰਦੇ ਨੇ ਸਾਰੇ, ਮੈਂ ਵੇਖਦਾ ਹੁੰਦਾ।
ਆ ਆ ਬਾਈ, ਬੰਬੇ ਨੂੰ ਪਾ ਲਈ ਅਸੀਂ ਗੱਡੀ।
ਹੋਰ।
ਬੰਬੇ ਜਾ ਰਹੇ ਆ। ਲਾਗ ਨੇੜੇ ਨਹੀਂ ਖੜਨਾ ਅਸੀਂ, ਅਸੀਂ ਖੜਾਂਗੇ ਜਾ ਕੇ ਸਿੱਧਾ ਹਿਸਾਰ ਪਾਰ ਕਰਕੇ ਹੁਣ, ਜਿਹੜਾ ਅਸਲੀ ਸਟਾਪੇਜ ਬਣਦਾ ਸਾਡਾ।
ਸਾਡਾ।
ਲਾ ਵੀ ਮਿੱਤਰੋ, ਢਾਬੇ ਤੇ ਪੂਰੀ ਫੀਲਿੰਗ ਲੈਣੀ। ਬੰਦਾ ਕਹਿੰਦਾ ਅੱਜ ਚਾਹ ਪੀਏ। ਬਾਹਰ ਕਿੱਥੇ, ਬਾਹਰ ਚੱਕਦਾ ਟਿੰਮ ਤੋਂ ਮੁੰਡਾ ਚਾਹ। ਟਿੰਮ ਤੋਂ ਚੱਕਦਾ, ਸਟਾਰ ਤੋਂ।
ਸਟਾਰ ਤੋਂ। ਪਾਇਲਟ ਪਾਇਲਟ ਤੋਂ।
ਇੱਥੇ ਇੱਥੇ ਚਾਚੇ ਦੇ ਢਾਬੇ ਤੋਂ ਜਾ ਕੇ ਪੀਣੀ ਹੈ। ਲਾ ਭਾਈ, ਢਾਬੇ ਤੇ ਪੀ ਲਈ ਚਾਹ। ਚਾਹ ਪੀ ਕੇ ਹੁਣ ਚੱਲਦੇ ਆਂ। ਜੱਸੀ ਨੂੰ ਬੁਲਾ ਲਿਆ ਅੱਗੇ, ਉਹ ਡਰੋਨ ਨਾਲ ਵੀਡੀਓ ਬਣਾਊਗਾ, ਫੇਰ ਦਿਖਾਉਂਦੇ ਆ ਤੁਹਾਨੂੰ ਡਰੋਨ ਸ਼ਾਟ। ਚੱਲੀਏ ਬਾਈ, ਚਲੋ ਜੀ।
ਮਹਾਰਾਜ ਸੱਚੇ ਪਾਤਸ਼ਾਹ ਜੀ, ਸੁੱਖ ਸ਼ਾਂਤੀ ਰੱਖਿਓ ਦਾਦਾ ਜੀ। ਲਓ ਬਈ, ਘੁੰਮ ਫਿਰ ਕੇ ਡਰੋਨ ਵਾਲੇ ਸ਼ਾਟ ਲਾ ਦਾਂਗੇ ਅਸੀਂ ਇਹਦੇ 'ਚ। ਉੱਪਰ ਚੜ੍ਹਾ ਲਈਂ ਇੱਥੇ। ਪੂਰੇ ਚਾਅ ਲੈ ਰਿਹਾ ਮੁੰਡਾ ਹਾਰਨਾਂ ਦੇ। ਤੁਹਾਨੂੰ ਮੈਂ ਗੱਲ ਦੱਸਦਾ, ਅਸੀਂ ਆ ਰਹੇ, ਨਹੀਂ, ਅਸੀਂ ਆ ਰਹੇ, ਹੁਣ ਆਦਤ ਹੁੰਦੀ ਹੈ ਨਾ, ਹੁਣ ਇਹਨਾਂ ਨੂੰ ਆਦਤ ਨਹੀਂ ਹੈਗੀ ਉੱਥੇ ਹਾਰਨ ਮਾਰਨੇ ਦੀ। ਮੋਟਰ ਬੰਦਾ ਨਾ ਪੈਦਲ ਸੜਕ ਕ੍ਰਾਸ ਕਰ ਰਿਹਾ, ਉਹਦਾ ਧਿਆਨ ਉੱਧਰ ਹੈ ਨਹੀਂ, ਉਹਨੂੰ ਬ੍ਰੇਕਾਂ ਮਾਰ ਰਿਹਾ। ਉਹ ਮੈਂ ਕਿਹਾ ਇਹਨੂੰ ਹਾਰਨ ਮਾਰ, ਇਹਨੇ ਬ੍ਰੇਕਾਂ ਦੇ ਨਹੀਂ ਰੁਕਣਾ ਇਹਨੇ। ਕਹਿੰਦਾ ਸਾਨੂੰ ਆਦਤ ਹੀ ਨਹੀਂ ਹੈਗੀ। ਮੈਂ ਕਿਹਾ ਉਹਦਾ ਧਿਆਨ ਨਹੀਂ ਹੈਗਾ, ਤੂੰ ਦੇਖ ਇੱਧਰ, ਇੱਧਰ ਆਪਾਂ ਨੂੰ ਦੇਖਣਾ ਪੈਂਦਾ ਵੀ ਇਹਨੂੰ ਛੱਡਣਾ ਕਿ ਮਾਰਨਾ।
ਚੁੰਨੀ ਪੂਰੀ ਆ ਜਾਂਦੀ।